ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਜੇ ਨਾਈਨ Pro Punjab ਦੇ ਨਾਲ ਤੇ ਮੈਂ ਨਵਦੀਪ ਸਿੰਘ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਤਰਨਤਾਰਨ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਵਸਾਈ ਹੋਈ ਨਗਰੀ ਦੇ ਵਿੱਚ, ਜਿੱਥੋਂ ਦੇ ਜਿੱਥੋਂ ਦਾ ਨਾਂ ਤਰਨਤਾਰਨ ਰੱਖਿਆ ਗਿਆ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ। ਕਹਿਣਾ ਹੈ ਕਿ ਆਪ ਵੀ ਤਰਨਗੇ ਇੱਥੋਂ ਦੇ ਲੋਕ ਤੇ ਲੋਕਾਂ ਨੂੰ ਵੀ ਤਾਰਨਗੇ। ਇਸ ਪਵਿੱਤਰ ਸਥਾਨ ਦੇ ਉੱਤੇ ਅੱਜ ਸਰੋਵਰ ਦੇ ਵਿੱਚ ਪੌੜ ਸਾਹਿਬ ਦੀ ਸੇਵਾ ਚੱਲ ਰਹੀ ਆ। ਆਓ ਉਸ ਜਥੇ ਨਾਲ ਗੱਲ ਕਰਦੇ ਆ, ਕਿੰਨੇ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਨੇ ਤੇ ਕਿੱਥੋਂ ਇਹ ਸਿੰਘ ਸਾਹਿਬ ਜਿਹੜੇ ਉਹ ਆਏ ਨੇ। ਆਓ ਤੁਹਾਡੀ ਨਾਲ ਗੱਲਬਾਤ ਕਰਾਉਂਦੇ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬਾਬਾ ਜੀ, ਤੁਹਾਡੇ ਵੱਲੋਂ ਜੋ ਸੇਵਾ ਕੀਤੀ ਜਾ ਰਹੀ ਆ ਗੁਰਦੁਆਰਾ ਤਰਨਤਾਰਨ ਸਾਹਿਬ ਦੇ ਵਿੱਚ, ਇਹਦੇ ਬਾਰੇ ਜਾਣਕਾਰੀ ਦਿਓ, ਕਿੱਥੋਂ ਤੁਹਾਡਾ ਜਥਾ ਇਹ ਆਇਆ ਵਾ ਤੇ ਕਿੰਨੇ ਲੰਬੇ ਸਮੇਂ ਤੋਂ ਜਿਹੜੀ ਸੇਵਾ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਫਤਿਹ। ਹਾਂਜੀ, ਗੁਰਦੁਆਰਾ ਖੜੇ ਦਾ ਖਾਲਸਾ ਖੂਹ ਕਵਿਰਾਜ ਭਾਈ ਧੰਨਾ ਸਿੰਘ ਜੀ ਦੇ ਪਵਿੱਤਰ ਸਥਾਨਾਂ ਤੋਂ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਮੁੱਖ ਸੇਵਾਦਾਰ ਉੱਥੋਂ ਦੇ, ਤੇ ਉਹਨਾਂ ਨੇ ਸਾਨੂੰ ਇੱਥੇ ਭੇਜਿਆ ਜੀ ਸੇਵਾ ਕਰਨ ਵਾਸਤੇ। ਤੇ ਘੱਟੋ ਘੱਟ ਐਤਕੀ ਤੀਸਰਾ ਮਹੀਨਾ ਇੱਥੇ ਅਸੀਂ ਮਤਲਬ ਸੇਵਾ ਕਰਨ ਵਾਸਤੇ ਆਏ ਆ ਤੇ ਮੱਸਿਆ ਤੋਂ ਦੋ ਦਿਨ ਪਹਿਲਾਂ ਅਸੀਂ ਇੱਥੇ ਆਉਣੇ ਆ ਜੀ। ਹਾਂਜੀ।
ਬਾਬਾ ਜੀ, ਕਿੰਨੇ ਸਿੰਘ ਜਿਹੜੇ ਆ ਤੁਹਾਡੇ ਇਸ ਸੇਵਾ ਦੇ ਵਿੱਚ ਜਿਹੜੇ ਆਉਂਦੇ ਨੇ?
ਸਿੰਘ ਮਤਲਬ ਇੱਕ ਸੌ ਵੀਹ ਦੇ ਲਾਗੇ ਬੰਨੇ ਆ, ਮਤਲਬ ਕੁਝ ਬੱਚੇ ਆ, ਕੁਝ ਭਾਈ ਆ, ਬਜ਼ੁਰਗ ਵੀ ਹੈਗੇ ਆ। ਤੇ ਸਮੇਂ ਸਿਰ ਉਸੇ ਹਿਸਾਬ ਨਾਲ ਮਤਲਬ ਜਿਸ ਤਰ੍ਹਾਂ ਦੀ ਸੇਵਾ ਕਿਸੇ ਨੂੰ ਚੰਗੀ ਲੱਗਦੀ ਉਸੇ ਤਰ੍ਹਾਂ ਕਰਦੇ ਆ। ਹਾਂਜੀ।
ਤੇ ਬੀਬੀਆਂ ਵੀ ਬਾਬਾ ਜੀ ਇਸ ਜਥੇ ਦੇ ਵਿੱਚ ਤੁਹਾਡੇ ਨਾਲ ਸੇਵਾ ਕਰਨ ਆਉਂਦੀਆਂ ਨੇ?
ਹਾਂਜੀ, ਪੰਜਾਹ ਬੀਬੀਆਂ ਨਾਲ ਬੱਚੇ ਉਹਨਾਂ ਦੇ ਵੀ ਹੈਗੇ ਆ, ਪੰਜਾਹ ਬੀਬੀਆਂ ਨਾਲ ਆਈਆਂ।
ਬਾਬਾ ਜੀ, ਜਿਸ ਤਰ੍ਹਾਂ ਕਿਹਾ ਜਾਵੇ ਕਿ ਜਿੱਥੋਂ ਤੱਕ ਸਾਡੀ ਜਾਣਕਾਰੀ, ਏਸ਼ੀਆ ਦੇ ਵਿੱਚ ਸਭ ਤੋਂ ਵੱਡਾ ਸਰੋਵਰ ਇਹ ਗਿਣਿਆ ਗਿਆ ਵਾ ਸ੍ਰੀ ਗੁਰੂ ਤਰਨਤਾਰਨ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਦਾ। ਕਿੰਨਾ ਟਾਈਮ ਲੱਗ ਜਾਂਦਾ ਤੁਹਾਨੂੰ ਇਹ ਸੇਵਾ ਨੂੰ ਪੂਰਾ ਕਰਦਿਆਂ?
ਇਹ ਸੇਵਾ ਨੂੰ ਪੂਰਾ ਕਰਦਿਆਂ ਘੱਟੋ ਘੱਟ ਚਾਰ ਤੋਂ ਪੰਜ ਛੇ ਘੰਟੇ ਲੱਗ ਹੀ ਜਾਂਦੇ ਆ ਜੀ। ਤੇ ਕੁਝ ਕੁਝ ਜਲ ਪਾਣੀ ਵਿੱਚ ਸੰਗਤ ਛ- ਛਕਦੀ ਹੈ, ਉਹਦਾ ਕਰਕੇ ਇੰਨਾ ਸਮਾਂ ਲੱਗ ਜਾਂਦਾ ਹੈ। ਤੇ ਚਾਰ ਪੌੜ ਪਹਿਲੇ ਜਿਹੜੇ ਆ ਸਰੋਵਰ ਦੇ ਉਹ ਸਾਫ਼ ਕੀਤੇ ਜਾਂਦੇ, ਸੇਵਾ ਕੀਤੀ ਜਾਂਦੀ ਹੈ। ਹਾਂਜੀ।
ਜਿਸ ਤਰ੍ਹਾਂ ਬਾਬਾ ਜੀ ਦੇਖਿਆ ਜਾ ਰਿਹਾ ਕਿ ਅਲੱਗ-ਅਲੱਗ ਸਿੰਘ ਲੱਗੇ ਹੋਏ ਨੇ, ਕੋਈ ਬੁਰਸ਼ ਨਾਲ ਕਰ ਰਿਹਾ, ਕਿਸੇ ਕੋਈ ਜਾਲੀਆਂ ਵਾ, ਇਹ ਅਲੱਗ-ਅਲੱਗ ਤਰ੍ਹਾਂ ਨਾਲ ਕਿਸ ਤਰ੍ਹਾਂ ਸੇਵਾ ਇਹ ਜਿਹੜੀ ਆ ਪੂਰੀ ਕੀਤੀ ਜਾਂਦੀ ਹੈ? ਥੋੜਾ ਜਿਹਾ ਇਹਦੇ ਬਾਰੇ ਵੀ ਸੰਗਤਾਂ ਨੂੰ ਜਿਹੜਾ ਵਾ ਜਾਣਕਾਰੀ ਦਿੱਤੀ।
ਮਤਲਬ ਜਿਵੇਂ ਛੋਟੇ ਬੁਰਸ਼ ਆ ਉਹ ਪੌੜ ਦੇ ਸਾਈਡ ਤੇ ਚਲਾਏ ਜਾਂਦੇ ਆ, ਤੇ ਵੱਡੇ ਬੁਰਸ਼ ਬਣਾਏ ਆ ਮਤਲਬ ਸੰਗਤਾਂ ਵੱਲੋਂ, ਉਹ ਉੱਪਰ ਉੱਪਰ ਪੌੜ ਦੇ ਉੱਪਰ ਚੱਲਦੇ ਆ। ਤੇ ਕੁਝ ਜਿਹੜੇ ਆ ਸੰਗਤ ਜਿਸ ਤਰ੍ਹਾਂ ਹੁਣ ਲੈ ਕੇ ਨਾਲ ਛੋਟੇ ਬੁਰਸ਼ ਤੇ ਸਾਈਡ ਤੇ ਜਿਵੇਂ ਕਾਲਾ ਕਾਲਾ ਜਿੱਦਾਂ ਮੈਲ ਜੰਮ ਜਾਂਦੀ ਹੈ, ਉਹ ਵੀ ਨਾਲ ਲਾਉਂਦੇ ਆ। ਮਤਲਬ ਜਿਸ ਤਰ੍ਹਾਂ ਜਿਸ ਤਰ੍ਹਾਂ ਦੀ ਸੇਵਾ ਕਿਸੇ ਨੂੰ ਚੰਗੀ ਲੱਗਦੀ ਹੈ ਬੱਚਿਆਂ ਨੂੰ, ਉਸੇ ਤਰੀਕੇ ਨਾਲ ਮਤਲਬ ਕਰਦੇ ਆ ਤੇ ਚੌਥੇ ਪੌੜ ਤੱਕ ਸਫਾਈ ਹੁੰਦੀ ਹੈ। ਹਾਂਜੀ।
ਬਾਬਾ ਜੀ, ਜਿੱਥੇ ਕਹਿੰਦੇ ਗੁਰੂ ਸਾਹਿਬ ਦੀ ਗੱਲ ਹੁੰਦੀ ਹੋਵੇ, ਗੁਰੂ ਸਾਹਿਬ ਆਪ ਉੱਥੇ ਬਿਰਾਜਮਾਨ ਹੁੰਦੇ ਨੇ। ਇੱਥੇ ਸੇਵਾ ਚੱਲ ਰਹੀ ਹੈ ਗੁਰੂ ਘਰ ਦੀ। ਸਿੰਘਾਂ ਦੇ ਵਿੱਚ, ਤੁਹਾਡੇ ਜਥੇ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਸਿੰਘਾਂ ਦੇ ਵਿੱਚ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਦਾ?
ਉਤਸ਼ਾਹ ਬੜਾ ਵਧੀਆ ਵਾ ਜੀ, ਕਿਉਂ ਨਹੀਂ ਤੇ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਤੁਹਾਨੂੰ ਪਤਾ ਵਾ ਕਿ ਪੁੱਠੇ ਰਸਤੇ ਜਾ ਰਹੀ ਆ, ਆਪ ਜੀ ਸਾਰਿਆਂ ਨੂੰ ਪਤਾ ਹੀ ਹੈ। ਤੇ ਇਹ ਜਿੰਨੇ ਵੀ ਨੌਜਵਾਨ ਆਏ, ਇਹਨਾਂ ਨੂੰ ਕੋਈ ਹੈ ਨਹੀਂ ਵੀ ਜਾਂ ਬਾਜ਼ਾਰਾਂ 'ਚ ਘੁੰਮੀਏ ਫਿਰੀਏ ਨਾ, ਮਤਲਬ ਉੱਥੋਂ ਗੁਰਦੁਆਰਾ ਸਾਹਿਬ ਤੋਂ ਲਾ ਕੇ ਇੱਥੋਂ ਤੱਕ ਬੜੇ ਪਿਆਰ ਨਾਲ ਆ ਕੇ ਸੇਵਾ ਕਰਦੇ ਆ। ਆਪ ਜੀ ਵੇਖ ਲਓ, ਨਾਲ ਨਾਮ ਜਪ ਰਹੇ ਆ। ਕੋਈ ਮਤਲਬ ਉਹੋ ਜਿਹੀ ਨਹੀਂ ਗੱਲ, ਉਤਸ਼ਾਹ ਪੂਰਾ ਹੋਇਆ ਬੱਚਿਆਂ ਵਿੱਚ, ਨੌਜਵਾਨਾਂ ਵਿੱਚ। ਹਾਂਜੀ।
ਬਾਬਾ ਜੀ, ਨੌਜਵਾਨ ਪੀੜ੍ਹੀ ਦੀ ਗੱਲ ਕੀਤੀ ਤੁਸੀਂ ਵੀ ਗਲਤ ਰਸਤੇ ਨਸ਼ਿਆਂ ਦੇ ਵਿੱਚ ਫਸਦੀ ਜਾ ਰਹੀ ਆ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੋਗੇ ਆਪਣੇ ਵੱਲੋਂ ਜਾਂ ਆਪਣੇ ਜਥੇ ਵੱਲੋਂ?
ਉਹਨਾਂ ਨੂੰ ਇਹੀ ਅਪੀਲ ਹੈ ਕਿ ਨਸ਼ੇ ਛੱਡਣ ਤੇ ਆਪਣੇ ਜਿਸ ਤਰ੍ਹਾਂ ਪਰਿਵਾਰ ਦੀ ਜ਼ਿੰਦਗੀ ਖੁਸ਼ਹਾਲ ਕਰਨ। ਕਿਉਂ ਜਦੋਂ ਜਿਸ ਘਰ ਵਿੱਚ ਨਸ਼ੇ ਆ, ਜਿਸ ਘਰ ਦਾ ਬੱਚਾ ਨਸ਼ੇ ਕਰਦਾ ਹੈ, ਉਹ ਪਰਿਵਾਰ ਦੀ ਜ਼ਿੰਦਗੀ ਕੋਹੜ ਦੇ ਹਿਸਾਬ ਨਾਲ। ਤੇ ਇਸ ਕਰਕੇ ਜ਼ਰੂਰੀ ਹੈ ਕਿ ਬੱਚਿਆਂ ਨੂੰ ਅਪੀਲ ਆ ਕਿ ਸਿੱਖ ਧਰਮ ਬੜਾ ਵੱਡਾ ਵਿਸ਼ਾਲ ਧਰਮ ਹੈ ਤੇ ਬੜੀਆਂ ਬ- ਵੱਡੀਆਂ ਬਖਸ਼ਿਸ਼ਾਂ ਆਪਾਂ ਨੂੰ ਇੱਥੇ ਇਸ ਧਰਮ ਵਿੱਚ ਮਿਲੀਆਂ ਹੈ। ਉਹਨਾਂ ਬਖਸ਼ਿਸ਼ਾਂ ਨੂੰ ਮਾਣੀਏ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੁੜੀਏ। ਹਾਂਜੀ।
ਬਾਬਾ ਜੀ, ਹੋਰ ਕਿਹੜੀ ਕਿਹੜੀ ਸੇਵਾ ਜਿਹੜੀ ਆ ਤੁਹਾਡੇ ਵੱਲੋਂ ਗੁਰਦੁਆਰਾ ਜਿਹੜਾ ਖੜੇ ਦਾ ਖਾਲਸਾ ਤੁਸੀਂ ਕਹਿ ਰਹੇ ਹੋ, ਉਹਨਾਂ ਵੱਲੋਂ ਕਿਹੜੀ ਕਿਹੜੀ ਸੇਵਾ ਜਿਹੜੀ ਆਰੰਭੀ ਹੋਈ ਆ, ਕਿਸ ਤਰ੍ਹਾਂ ਸੇਵਾ ਚੱਲ ਰਹੀ ਹੈ?
ਉੱਥੇ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ ਵੱਲੋਂ ਜਿਹੜੀ ਸੇਵਾ ਚੱਲ ਰਹੀ ਹੈ, ਉੱਥੇ ਇੱਕ ਤੇ ਗੋਲਕ ਜਿਹੜੀ ਆ ਗੁਰੂ ਘਰ ਦੀ ਆ, ਉਹ ਗੋਲਕ ਦੀ ਮਾਇਆ ਜਿਹੜੀ ਆ ਉਹ ਗਰੀਬਾਂ ਵਿੱਚ ਵੰਡੀ ਜਾਂਦੀ ਹੈ। ਉਹ ਮਾਇਆ ਗੁਰੂ ਘਰ ਵਿੱਚ ਕਿਸੇ ਕੰਮ ਨਹੀਂ ਆਉਂਦੀ, ਨਾ ਲੰਗਰ ਵਿੱਚ, ਨਾ ਗੁਰੂ ਘਰ ਦੇ ਬਰਤਨਾਂ ਵਿੱਚ, ਕਿਤੇ ਵੀ ਨਹੀਂ। ਉਹ ਮਾਇਆ ਸਾਰੀ ਗਰੀਬਾਂ ਦੇ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਜਾਂਦੀਆਂ, ਕਮਰੇ ਬਣਾ ਕੇ ਦਿੱਤੇ ਜਾਂਦੇ ਆ ਤੇ ਵ- ਸਿਆਲ ਵਿੱਚ ਵਸਤਰ ਲੈ ਕੇ ਜਾਂ- ਦਿੱਤੇ ਜਾਂਦੇ ਆ, ਕੱਪੜੇ ਕੰਬਲ ਵੰਡੇ ਜਾਂਦੇ ਆ। ਮਤਲਬ ਇਹੋ ਜਿਹੇ ਕਾਰਜ ਹੁੰਦੇ ਆ ਤੇ ਉਗਰਾਹੀ ਨਹੀਂ ਕੀਤੀ ਜਾਂਦੀ ਕੋਈ ਵੀ। ਹਾਂਜੀ।
ਬਾਬਾ ਜੀ, ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਾਬਾ ਜੀ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਇਹ ਸੇਵਾ ਨੂੰ ਜਿਹੜਾ ਕਰ ਰਹੇ ਨੇ, ਕਿਸ ਤਰ੍ਹਾਂ ਨਿਭਾ ਰਹੇ ਨੇ। ਇੱਕ ਬਹੁਤ ਵਧੀਆ ਇਹਨਾਂ ਨੇ ਜਿੱਥੋਂ ਕਿਹਾ ਵੀ ਗੁਰਦੁਆਰਾ ਖੜੇ ਦਾ ਖਾਲਸਾ ਸਾਹਿਬ, ਜਿੱਥੋਂ ਦੀ ਇਹਨਾਂ ਨੇ ਸੇਵਾ ਲੱਗੀ ਹੋਈ ਹੈ, ਜਿੱਥੋਂ ਇਹਨਾਂ ਦੀ, ਉੱਥੋਂ ਵੀ ਇਹਨਾਂ ਨੇ ਬਹੁਤ ਵਧੀਆ ਦੱਸਿਆ ਕਿ ਜਿਹੜੀ ਉੱਥੋਂ ਦੀ ਗੋਲਕ ਆ, ਉਹ ਗੁਰੂ ਕੀ ਗੋਲਕ ਗਰੀਬ ਦਾ ਮੂੰਹ ਵਾਲੇ ਤੇ ਪੂਰਾ ਪਹਿਰਾ ਦਿੱਤਾ ਜਾ ਰਿਹਾ ਵਾ। ਉੱਥੋਂ ਦੀ ਜਿੰਨੇ ਵੀ ਚੜਾਵਾ ਚੜਦਾ ਵਾ, ਉਹ ਸਾਰਾ ਹੀ ਗਰੀਬ ਲੜਕੀਆਂ ਦੇ ਵਿਆਹ ਤੇ ਜਾਂ ਗਰੀਬਾਂ ਦੇ ਕੰਮ ਆ ਰਿਹਾ ਵਾ। ਉਹਦੇ ਵਿੱਚੋਂ ਗੁਰਦੁਆਰੇ ਦੇ ਭਾਂਡੇ ਜਾਂ ਕਿਸੇ ਚੀਜ਼ ਤੇ ਖਰਚ ਨਹੀਂ ਹੁੰਦਾ। ਐਸੀਆਂ ਹੋਰ ਜਾਣਕਾਰੀਆਂ ਲੈਣ ਲਈ ਤੁਸੀਂ ਜੁੜੇ ਰਹੋ ਨਾਈਨ ਪ੍ਰੋ ਪੰਜਾਬ ਦੇ ਨਾਲ। ਧੰਨਵਾਦ।